ਮੇਰਾ ਨਾਮ ਹਰਬਰਿੰਦਰ ਕੌਰ ਉਸਮਾ ਜੀ।
ਉਸਮਾ ਜੀ, ਜਿਹੜਾ ਅੱਜ ਤੁਹਾਨੂੰ ਪਤਾ ਲੱਗਾ ਕਿ ਅਹ, ਜਿਹੜੇ ਤੁਹਾਡੇ ਕੇਸ ਚੱਲ ਰਹੇ ਆ, ਉਹਦੇ ਵਿੱਚ ਅੱਜ ਫਾਂਸੀ ਹੋਈ ਹੈ, ਕੀ ਕਹਿਣਾ ਚਾਹੋਗੇ?
ਮੈਂ ਦੱਸਣਾ ਚਾਹੁੰਦੀ ਹਾਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੇਰਾਂ ਸਾਲ ਬਾਅਦ ਜਿਹੜਾ ਮੈਨੂੰ ਇਨਸਾਫ ਮਿਲਿਆ ਹੈ ਜੀ, ਔਰ ਮੈਨੂੰ ਬਹੁਤ ਖੁਸ਼ੀ ਔਰ ਮੈਂ ਸਾਰੇ ਮਾਨਯੋਗ ਤਰਨਤਾਰਨ ਕੋਰਟ ਦਾ ਔਰ ਆਪਣੇ ਵਕੀਲ ਸਾਹਿਬ ਅਮਿਤ ਧਵਨ ਜੀ ਔਰ ਆਪਣੇ ਹਸਬੈਂਡ ਦਾ ਖਾਸ ਕਰਕੇ ਅਹ, ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਇਨਸਾਫ ਦੀ ਪੌੜੀ ਤੱਕ ਲਿਆਂਦਾ।
ਪਰ ਵੇਖਣ ਨੂੰ ਮਿਲਦਾ ਕਿ ਕਾਫੀ ਲੰਮਾ ਸਮਾਂ ਲਾਈ ਹੋਈ ਸੀ, ਅਸੀਂ ਤੁਹਾਡੇ ਨਾਲ ਰਹੇ ਹਾਂ ਉਸ ਵਕਤ। ਕੀ ਤੁਹਾਨੂੰ ਲੱਗਦਾ ਕਿ ਮੀਡੀਆ ਨੇ ਕਿੰਨਾ ਸਹਿਯੋਗ ਉਸ ਵਕਤ ਤੁਹਾਡਾ ਦਿੱਤਾ ਸੀ?
ਹਾਂਜੀ, ਮੈਂ ਧੰਨਵਾਦ ਕਰਦੀ ਆ ਮੀਡੀਆ ਦਾ ਵੀ ਕਿ ਉਹਨਾਂ ਨੇ ਵੀ ਮੇਰੇ ਜਿਹੜਾ ਸਾਥ ਦਿੱਤਾ ਸੀ ਔਰ ਮੇਰੀ ਨਿਊਜ਼ ਲਗਾਈ ਔਰ ਮੈਨੂੰ ਅਹ, ਮੇਰੀ ਗੱਲ ਜਿਹੜੀ ਲੋਕਾਂ ਤੱਕ ਪਹੁੰਚਾਈ।
ਅੱਜ ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ?
ਦੋਸ਼ੀ ਕਰਾਰ ਦੇ ਦਿੱਤਾ ਹੈ।
ਅੱਜ ਕਿੰਨੇ ਜਣਿਆਂ ਨੂੰ ਜਿਹੜੇ ਦੋਸ਼ੀ ਕਰਾਰ ਦਿੱਤਾ?
ਅੱਜ ਬਾਰਾਂ ਜਾਣਿਆਂ ਨੂੰ ਦੋਸ਼ੀ ਕਰਾਰ ਕੀਤਾ ਹੈ ਔਰ ਨੌਂ ਜਾਣਿਆਂ ਨੂੰ ਜਿਹੜਾ ਅਹ, ਗ੍ਰਿਫਤਾਰ ਜਿਹੜਾ ਉਹਨਾਂ ਨੇ ਅਰੈਸਟ ਜਿਹੜਾ ਕਰ ਲਿਆ ਜੀ।
ਮੇਨ ਕੌਣ ਆ?
ਮੇਨ ਹਲਕਾ ਖਡੂਰ ਸਾਹਿਬ ਦਾ ਐਮ ਐਲ ਏ ਮਨਜਿੰਦਰਸਿੰਘ ਸਾਬਾ ਉਰਫ ਲਾਲਪੁਰਾ, ਜਿਹੜਾ ਆਮ ਆਦਮੀ ਪਾਰਟੀ ਦਾ ਐਮ ਐਲ ਏ ਜੀ, ਉਹਨੂੰ ਗ੍ਰਿਫਤਾਰ ਕੀਤਾ ਇਹਨਾਂ।
ਤੁਹਾਡੇ ਕਿੰਨਾ ਕੁ ਪ੍ਰੈਸ਼ਰ ਪਾਇਆ ਜਾਂਦਾ?
ਮੇਰੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਗਿਆ, ਮੈਨੂੰ ਔਰ ਮੇਰੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ, ਮੇਰੇ ਬੱਚਿਆਂ ਨੂੰ ਵੀ ਜਿਹੜਾ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਮੇਰੇ ਹਸਬੰਡ ਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਜਾਂ ਆਪਦੀ ਵਾਈਫ ਛੱਡ ਦੇ ਜਾਂ ਇਹਦਾ ਕੇਸ ਦਾ ਰਾਜੀਨਾਮਾ ਕਰਾ।
ਤੁਸੀਂ ਹੁਣ ਕੀ ਮੰਨਦੇ ਹੋ?
ਮੈਂ ਇਹੀ ਮੰਨਦੀ ਆ ਕਿ ਜੇਕਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਨਾ ਹੁੰਦਾ ਔਰ ਜਿਹੜੇ ਸੱਚੇ ਸੁੱਚੇ ਲੋਕ ਨੇ ਮੇਰੇ ਨਾਲ ਖੜੇ ਨਾ ਹੁੰਦੇ ਤੇ ਮੈਨੂੰ ਅੱਜ ਇਨਸਾਫ ਨਹੀਂ ਸੀ ਮਿਲਣਾ।
ਅਮਿਤ ਧਵਨ।
ਅਮਿਤ ਜੀ, ਇਹ ਜਿਹੜਾ ਕੇਸ ਚੱਲ ਰਿਹਾ ਸੀ, ਇਹ ਕੀ ਨਾਮ ਲੇਡੀਜ਼ ਦਾ, ਪਰਿਵਾਰ ਦਾ ਔਰ ਕਦੋਂ ਦਾ ਕੇਸ ਚੱਲ ਰਿਹਾ?
ਸਰ, ਦੋ ਹਜ਼ਾਰ ਤੇਰਾਂ ਸਾਲ ਦਾ ਕੇਸ ਚੱਲ ਰਿਹਾ। ਮੈਡਮ ਹਰਬਿੰਦਰ ਕੌਰ ਨਾਮ ਹੈ, ਸਟੇਟ ਦਵਿੰਦਰ ਕੁਮਾਰ ਦੇ ਨਾਮ ਤੇ ਆਵਾਜ਼ ਪੈਂਦੀ ਸੀ।
ਸਰ, ਕਿਸ ਤਰ੍ਹਾਂ ਇਹ ਕੇਸ ਚੱਲ ਰਿਹਾ ਤੇ ਅੱਜ ਕੀ ਦੇਖਣ ਨੂੰ ਮਿਲਿਆ?
ਸਰ, ਇਹ ਅ, ਜਿਹੜਾ ਹੈ ਚਾਰ ਤਿੰਨ ਦੋ ਹਜ਼ਾਰ ਤੇਰਾਂ ਨੂੰ ਉਣਾਸਠ ਬਟਾ ਤੇਰਾਂ ਐਫ ਆਈ ਆਰ ਦਰਜ ਹੋਈ ਸੀ ਸਿਟੀ ਤਰਨਤਾਰਨ ਦੇ ਵਿੱਚ, under section Schedule Caste Act ਦੇ ਵਿੱਚ ਤੇ ਤਿੰਨ ਸੌ ਚੁਰੰਜਾ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਦੇ ਵਿੱਚ ਹੋਈ ਸੀ ਤੇ ਤਿੰਨ ਸੌ ਤੇਈ ਧਾਰਾ ਤੇ ਇਹਦੇ ਹੋਰ ਵੀ ਕਈ ਧਾਰਾਂ ਲੱਗੀਆਂ ਸੀ ਵਿੱਚ। ਤੇ ਅੱਜ ਸਰ ਤਕਰੀਬਨ ਟੋਟਲ ਗਿਆਰਾਂ ਜਿਹੜੇ ਹੈਗੇ, ਉਹ ਚ ਅਹ, ਬਾਰਾਂ ਟੋਟਲ ਦੋਸ਼ੀ ਸੀ, ਉਹਨਾਂ ਚੋਂ ਇੱਕ ਐਕਸਪਾਇਰ ਹੋ ਗਿਆ ਸੀ ਪਰਮਜੀਤ ਸਿੰਘ, ਤੇ ਜਿਹੜੇ ਗਿਆਰਾਂ ਗਿਆਰਾਂ ਦੇ ਗਿਆਰਾਂ ਜਿਹੜੇ ਐਪਲੀਕੈਂਟ ਸੀ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਦੋਸ਼ੀ ਸੀ ਉਹਨਾਂ ਨੂੰ, ਉਹਨਾਂ ਨਾਂ ਹੈਗੇ ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ। ਉਹਨਾਂ ਨੂੰ ਤਿੰਨ ਸੌ ਤੇਈ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਸਜ਼ਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਹਜੇ ਫਿਲਹਾਲ ਛੱਡ ਦਿੱਤਾ ਗਿਆ। ਤੇ ਜਿਹੜੇ ਸੈ- ਬਾਕੀ ਦੋਸ਼ੀ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਜੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਅੱਠ ਦੋਸ਼ੀ ਇਹਨਾਂ ਨੂੰ ਕਸਟਡੀ ਲੈ ਦਿੱਤਾ ਗਿਆ ਹੈ ਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸਾਲ ਦੇ ਵਿੱਚ ਇਹਨਾਂ ਨੂੰ ਕੁਆਂਟਮ ਆਫ ਸੈਂਟੈਂਸ ਦੀ ਗੱਲ ਕੀਤੀ ਜਾਏਗੀ।
ਸਰ, ਕਿੰਨੀ ਸਜ਼ਾ ਸੁਣਾਈ?
ਸਰ, ਸਜ਼ਾ ਹਜੇ ਨਹੀਂ ਸੁਣਾਈ ਗਈ, ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਪਈ।
ਪਰ ਸਾਰੇ ਲੋਕ ਇਹ ਦੱਸੀ ਜਾਂਦੇ ਕਿ ਚਾਰ ਸਾਲ, ਚਾਰ ਸਾਲ ਕਿਉਂ, ਕਿਵੇਂ ਦੱਸੀ ਹੈ?
ਸਰ ਦੇਖੋ, ਕੋਈ ਇਹੋ ਜਿਹੀ ਹੋਈ ਨਹੀਂ ਆ, ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਪਈ ਹੈ। ਹਾਂ, ਬਾਕੀ ਜਿਹੜੇ ਦੋਸ਼ੀ ਉਹ ਅੱਠ ਦੋਸ਼ੀ ਅਜੇ ਕਸਟਡੀ ਲਏ ਗਏ।
ਇਹਦੇ ਵਿੱਚ ਸਰ ਵੇਖਣ ਦਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ, ਉਹ ਕੀ ਅਹਿਮ ਰੋਲ ਉਹਨਾਂ ਦਾ?
ਜੀ। ਸਰ, ਉਹਨਾਂ ਦਾ ਵੀ ਵਿੱਚ ਰੋਲ ਹੈਗਾ ਸੀ। ਉਹ ਐਟ that moment sir, ਜਦੋਂ ਉਹ ਹੋਇਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਉਹ ਇੱਕ ਟੈਕਸੀ ਡਰਾਈਵਰ ਸੀ ਤੇ ਉਹਨਾਂ ਨੇ ਅਹ, ਇਹਨਾਂ ਨਾਲ ਛੇੜਛਾੜ ਕੀਤੀ ਸੀ ਤੇ ਇਹਨਾਂ ਨੂੰ ਅਹ, ਜਾਤੀ ਸ਼ਬਦ ਕਹੇ ਸੀ।
ਕੀ ਨਾਮ ਉਹਨਾਂ ਦਾ?
ਮਨਜਿੰਦਰ ਸਿੰਘ ਉਸਲਾਮ।
ਸਰ, ਉਹ ਹੁਣ ਇਸ ਟਾਈਮ ਕੀ ਹੈਗੇ ਨੇ ਵਿਧਾਨ ਸਭਾ ਦੇ?
ਸਾਬਾ। ਇਸ ਵੇਲੇ ਐਮਐਲਏ ਆ ਖਡੂਰ ਸਾਹਿਬ ਦੇ।
ਕੀ ਉਹਨਾਂ ਦੀ ਅਰੈਸਟ ਪੈ ਚੁੱਕੀ ਸਰ?
ਜੀ ਸਰ।
ਤੇਰਾਂ ਸਾਲ ਹੋ ਗਏ ਨੇ ਸਾਡੇ ਨਾਲ।